ਦੇਖੋ ਬੋਲ ਗੁਰੂ ਸਰਕਾਰ ਹਾਜੀ ਵੀਰਾਂ ਤੋਂ ਉਰਾਣੀ ਦੀ ਰੀ ਦੇਖੋ ਪਹਿਲਾਂ ਤਾਂ ਮੈਂ ਕਹਿੰਦਾ ਕਿ ਬਹੁਤ ਮਦਭਾਗੀ ਘਟਣਾ ਹੈ ਬਹੁਤ ਮਾੜਾ ਜਿਹੜਾ ਸਲੂਕ ਹੈ ਉਹ ਸਾਡੇ ਕਿਸਾਨਾਂ ਨਾਲ ਹੋ ਰਿਹਾ ਹੈ ਬਾਰਡਰ ਖਨੋਰੀ ਤੇ ਸ਼ੰਭੂ ਬਾਰਡਰ ਨੂੰ ਪਾਕਿਸਤਾਨ ਬਣਾ ਦਿੱਤਾ ਗਿਆ ਜਿਹੜਾ ਕਿ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ ਦੂਜਾ ਜਿਹੜੇ ਨੌਜਵਾਨ ਨੂੰ ਗੋਲੀ ਵੱਜੀ ਹਜੇ ਤੱਕ ਉਰੀ ਕੋਈ ਕਾਰਵਾਈ ਨਹੀਂ ਕੀਤੀ ਗਈ ਤੀਜਾ ਸਾਡੇ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਗਈ ਕੁੱਟਿਆ ਮਾਰਿਆ ਲੱਤਾਂ ਤੋੜਨ ਤੋਂ ਬਾਅਦ ਫਿਰ ਹੁਣ ਪੀਜੀਆਈ ਦਾਖਲ ਕਰਾਇਆ ਪੀਜੀਆਈ 23 ਉਰੇ ਤੇ ਚੰਡੀਗੜ੍ਹ ਦੀ ਪੁਲਿਸ ਲਾ ਦਿੱਤੀ ਗਈ ਹੈ ਤਾਂ ਜੋ ਛੁੱਟੀ ਮਿਲਦਿਆਂ ਸਾਰ ਫਿਰ ਉਹ ਹਰਿਆਣਾ ਪੁਲਿਸ ਦੀ ਕਸਟਡੀ ਛੋ ਜਾਈ ਤੋ ਮੇਰੇ ਕਹਿਣ ਦਾ ਮਤਲਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਫਰਮਾਉਣੀ ਚਾਹੀਦੀ ਐ ਸਿ ਬਿਲਕੁਲ ਪ੍ਰਿਤਪਾਲ ਨੂੰ ਹੁਣ ਵਾਪਸ ਨਹੀਂ ਜਾਣ ਦੇਵਾਂਗੇ ਪ੍ਰਿਤਪਾਲ ਸਿੰਘ ਦਾ ਇਲਾਜ ਹੋਣਾ ਚਾਹੀਦਾ ਈਵਨ ਪੀਜੀਆਈ ਵਾਲਿਆਂ ਤੇ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਹੈ ਵੀ ਇਹਨੂੰ ਜਲਦੀ ਛੁੱਟੀ ਦਿਓ ਜਿਹੜੀ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਨਾਲ ਬਾਕੀ ਸਟੇਟ ਵੀ ਰਾਈਜ਼ ਕੋ ਦੇ ਤਾਂ ਜਿਹੜਾ ਪੰਜਾਬ ਦੀ ਐਕਟਿਵਿਟੀ ਸਟੇਜ ਹੈ ਦੇਖੋ ਕਿੱਥੇ ਹੋ ਗਿਆ ਕਿੱਥੇ ਨਹੀਂ ਹੋ ਗਿਆ ਹਜੇ ਇਸ ਗੱਲ ਦੀ ਜਿਹੜੀ ਪੁਸ਼ਟੀ ਹੋਣੀ ਬਾਕੀ ਹੈ ਕਿਉਂਕਿ ਆਪਸ ਵਿੱਚ ਇਹ ਗੱਲ ਚੱਲ ਰਹੀ ਹੈ ਵੀ ਇੱਥੇ ਉੱਥੇ ਐਲਾਈਅੰਸ ਹੋ ਗਿਆ ਨਹੀਂ ਹੋਇਆ ਪਰ ਮੈਨੂੰ ਲੱਗਦਾ ਹਜੇ ਤੱਕ ਫਾਈਨਲ ਪ੍ਰਕਿਰਿਆ ਕਿਸੇ ਪ੍ਰਕਾਰ ਦੀ ਸਾਡੇ ਕੋਲੇ ਕਿਸੇ ਪ੍ਰਕਾਰ ਦੀ ਕੋਈ ਅਪਲਾ ਨਹੀਂ ਹੈ ਦੂਸਰੀ ਗੱਲ ਅਸੀਂ ਪਹਿਲੇ ਦਿਨ ਤੋਂ ਤੁਹਾਨੂੰ মিডিਆ ਨੂੰ ਕਹਿੰਦੇ ਰਹੇ ਹਾਂ ਵੀ ਸਾਡਾ 7 ਮਹੀਨਿਆਂ ਤੋਂ ਕਹਿ ਰਹੇ ਹਾਂ ਵੀ 13 ਦੀਆਂ 13 ਸੀਟਾਂ ਤੇ ਪੰਜਾਬ ਚ ਕਾਂਗਰਸ ਪਾਰਟੀ ਚੋਣ ਲੜੇਗੀ ਔਰ ਅੱਜ ਵੀ ਮੈਂ ਉਸੇ ਸਟੈਂਡ ਤੇ ਬਰਕਰਾਰ ਹਾਂ ਕਿ ਹਰ ਸਿਮਰਤ ਨੇ ਕਿਹਾ ਦਾਵਾ ਕੋ ਹਰਸਿਮਰਤ ਜੀ ਬੜੇ ਸਤਕਾਰਯੋਗ ਨੇ ਲੇਕਿਨ ਜਿਸ ਪ੍ਰਕਾਰ ਦੇ ਕਾਲੇ ਕਾਨੂੰਨਾਂ ਨੇ ਇਹ ਸਾਰਾ ਯੱਬ ਕਿਥੋਂ ਪਿਆ ਇਹ ਉਹਨਾਂ ਕਾਲੇ ਕਾਨੂੰਨਾਂ ਤੇ ਹਰਸਿਮਰਤ ਕੋਰ ਬਾਦਲ ਜੀ ਦੇ ਦਸਤਕਤ ਹੋਏ ਬੀਜੇਪੀ ਦਾ ਜਿਹੜਾ ਤੋੜ ਵਿਛੋੜਾ ਵੀ ਹੋਇਆ ਉਹ ਇਹਨਾਂ ਨੇ ਪਹਿਲਾਂ ਲੋਕਾਂ ਨੂੰ ਇਹ ਕਿਹਾ ਕਿ ਨਹੀਂ ਇਹ ਕਾਨੂੰਨ ਬੜੇ ਹੱਕ ਦੇ ਨੇ ਅੱਛੇ ਕਾਨੂੰਨ ਨੇ ਇਹ ਹਰਸਿਮਰਤ ਜੀ ਨੇ ਕਿਹਾ ਇਹ ਬਾਦਲ ਸਾਹਿਬ ਨੇ ਕਿਹਾ ਇਹ ਸੁਖਬੀਰ ਬਾਦਲ ਨੇ ਕਿਹਾ ਪਿੰਡਾਂ 'ਚ ਪੋਸਟਰ ਲਾ ਦਿੱਤੇ ਗਏ ਇਸ ਕਾਨੂੰਨ ਦੇ ਮਤਲਕ ਫੇਰ ਕਿਸਾਨਾਂ ਨੇ ਪ੍ਰੈਸ਼ਰ ਪਾਇਆ ਤੇ ਹਰਸਿਮਰਤ ਕੌਰ ਬਾਦਲ ਜੀ ਨੇ ਅਸੀਫਾ ਦਿੱਤਾ ਹੁਣ ਫੇਰ ਭਾਈਵਾਲ ਦੀ ਗੱਲ ਚੱਲ ਰਹੀ ਹੈ ਅੰਦਰ ਖਾਤੇ ਗੱਲ ਮੁੱਕ ਚੁੱਕੀ ਹੈ ਇਹ ਮਿਲੀ ਭੁਗਤ ਦੇ ਨਾਲ ਉਹਨਾਂ ਨੇ ਕਿਹਾ ਕਿ ਮੇਰਾ ਪਾਰਲੀਮੈਂਟਰੀਆ ਹੈ ਮੈਨੂੰ ਉੱਥੇ ਕਿਤੇ ਨਾ ਕਿਤੇ ਆਵਾਜ਼ ਚੱਕਣੀ ਪਊਗੀ ਕਿਉਂਕਿ ਨਹੀਂ ਤਾਂ ਕਿਸਾਨ ਮੇਰੇ ਵਿਰੋਧ ਚ ਹੋ ਜਾਣਗੇ ਕਿਉਂਕਿ ਉਹ ਬੰਗਲੇ ਚ ਵੀ ਹਜੇ ਸਰਕਾਰੀ ਚੋਸੇ ਚ ਰਹਿ ਰਹੇ ਆ ਜਿਹੜਾ ਮਨਿਸਟਰ ਦਾ ਬੰਗਲਾ ਹੁੰਦਾ ਉਹੀ ਸਕਿਉਰਿਟੀ ਫੋਰਸਿਸ ਐਂਡ ਆਲ ਥੈਟ ਇਹ ਸਾਰੀ ਜਿਹੜੀ ਗੇਮ ਹੈ ਮਿਲੀ ਭੁਗਤ ਰਾਹੀਂ ਭਾਜਪਾ ਤੇ ਬਾਦਲ ਪਰਿਵਾਰ ਖੇਡ ਰਿਹਾ ਹੈ ਜਿਆਦਾ ਸਪਸ਼ਟ ਕਰਨ ਜਿਹੜੇ ਕੇਂਦਰ ਵਾਲੇ ਮੰਤਰੀਆਂ ਨੇ ਤੁਸੀਂ ਕਹਨੇ ਵੀ ਉਹਨਾਂ ਨੂੰ ਝਾੜ ਪਾਈ ਵੀ ਇਹ ਫੋਰਮ ਨਹੀਂ ਆ ਜਿਆਦਾ ਸਪਸ਼ਟ ਕਰਨ ਵੀ ਅਸੀਂ ਅਕਾਲੀ ਦਲ ਭਾਜਪਾ ਕਿਸੇ ਗੱਲ ਨਾਲ ਇਕੱਠੇ ਨਹੀਂ ਹੋਣਾ ਜਦੋਂ ਇਕੱਠੇ ਹੈ ਹੋਰ ਇਹਦਾ ਢੀਕਦੇ ਚੋਣ ਜਾਬਤਾ ਲੱਗ ਜੇ ਕਿਸਾਨ ਬਾਰਡਰ ਤੋਂ ਮੁੜਿਆ ਤੇ ਅਸੀਂ ਆਪਦੀ ਗੰਢ ਤੁੱਪਦੇ ਰਾਹੀਂ ਸੀਟਾਂ ਐਲਾਨ ਕਰ ਲਈਏ ਵੀ ਸਾਡਾ ਐਲਾਨ ਹੋ ਗਿਆ ਅੰਦਰ ਖਾਤੇ ਇਕੱਠੇ ਨੇ ਮਿੰਡਾ ਲੋਕ ਸਭਾ ਦਾ ਕੀ ਦੇਖਿਆ ਮਿੰਡਾ ਸਿੰਘ ਗਾਜਾ ਬੰਦਾ ਦੇਖੋ ਗਾਲ੍ਹ ਦੇ ਆਹ ਕੌਣ ਪਰਿਵਾਰ ਵਿੱਚੋਂ ਹੁੰਦਾ ਕੋਈ ਕਿ ਨਹੀਂ ਹੁੰਦਾ ਜਾਂ ਮੈਂ ਲੜਦਾ ਜਾਂ ਨਹੀਂ ਲੜਦਾ ਇਹ ਸਾਡੀ ਜਿਹੜੀ ਪਾਰਟੀ ਹੈ ਇਹ ਕਿਹੜਾ ਕੋਈ ਖੇਤਰੀ ਪਾਰਟੀ ਹੈ ਕਿ ਸਰਦਾਰ ਸੁਖਵੀਰ ਸਿੰਘ ਜੀ ਨੇ ਐਲਾਨ ਕਰਨਾ ਵੀ ਇੱਕ ਥਾਂ ਤੋਂ ਮਜੀਠੀਆ ਜੀ ਲੜਨਗੇ ਇੱਕ ਥਾਂ ਤੋਂ ਹਰਸਿਮਰਜੀਤ ਜੀ ਲੜਨਗੇ ਇੱਕ ਥਾਂ ਤੋਂ ਆਪ ਲੜਨਗੇ ਸਾਡਾ ਜਿਹੜਾ ਵੀ ਲੜਨਾ ਹੈ ਕਿ ਨਹੀਂ ਲੜਨਾ ਇਹ ਫੈਸਲਾ ਹਾਈ ਕਮਾਂਡ ਕਰਦੀ ਹੈ ਖਰਗੇ ਸਾਹਿਬ ਕਰਦੇ ਨੇ ਰਾਹੁਲ ਗਾਂਧੀ ਸੋਨੀਆ ਗਾਂਧੀ ਕਰਦੇ ਨੇ ਇਹਦੇ ਬਾਰੇ ਮੈਂ ਕਹਿ ਦਿਆਂ ਕਿ ਫਲਾਣਾ ਉੱਥੋਂ ਲੜੂਗਾ ਫਲਾਣਾ ਉਮੀਦਵਾਰ ਹੋਊਗਾ ਕਿ ਨਹੀਂ ਹੋਊਗਾ ਹਾਂ ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਜ਼ਰੂਰ ਉੱਥੇ ਦੱਸੇਗਾ ਵੀ ਫਲਾਣਾ ਕੈਂਡੀਡੇਟ ਫਲਾਣੇ ਥਾਂ ਤੋਂ ਚੰਗਾ ਹੋ ਸਕਦਾ ਹੈ ਫਲਾਣਾ ਫਲਾਣੇ ਥਾਂ ਤੋਂ ਚੰਗਾ ਹੋ ਸਕਦਾ ਜਿੱਤ ਸਕਦਾ ਸੋ ਇਹ ਸਾਰੀ ਪ੍ਰਕਿਰਿਆ ਰਹੇਗੀ ਮੈਂ ਤੁਹਾਨੂੰ ਕਹਿ ਰਿਹਾ ਹਾਂ ਕਿ ਇਹ ਅੰਕੜਿਆਂ ਤੇ ਜਿੱਤ ਦੇ ਹਿਸਾਬ ਤੇ ਜਿਹੜਾ ਵਿਅਕਤੀ ਵੀ ਜਿੱਤ ਪਾਏਗਾ ਉਸ ਵਿਅਕਤੀ ਨੂੰ ਟਿਕਟ ਹਾਈ ਕਮਾਂਡ ਨੇ ਦੇਣੀ ਹੈ ਉਹ ਕੌਣ ਜਿੱਤ ਪਾਏਗਾ ਮੈਂ ਜਿੱਤ ਪਾਵਾਂਗਾ ਕਿ ਨਹੀਂ ਪਾਵਾਂਗਾ ਹੋ ਸਕਦਾ ਮੇਰੇ ਨਾਲ ਕੋਈ ਕਾਬਿਲ ਹੋਰ ਜਿੱਤਣ ਵਾਲਾ ਹੋਵੇ ਸੋ ਮੇਰੇ ਕਹਿਣ ਦਾ ਮਤਲਬ ਜਿੱਤ ਪਾਏਗਾ ਕਿ ਨਹੀਂ ਪਾਏਗਾ ਇਸ ਮੈਰਿਟ ਤੇ ਇਸ ਵਾਰੀ ਦੀਆਂ ਪਾਰਲੀਮੈਂਟ ਦੀਆਂ ਸੀਟਾਂ ਦਿੱਤੇ